ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਬਠਿੰਡਾ ਤੋਂ। ਫੋਰਚੂਨਰ ਗੱਡੀ ਤੇ ਆਟੋ ਦੀ ਹੋਈ ਆਪਸ ਵਿੱਚ ਟੱਕਰ, ਜਿਨ੍ਹਾਂ ਵਿੱਚ ਦੋ ਤਿੰਨ ਬੱਚੇ ਬਹੁਤ ਹੀ ਗੰਭੀਰ ਹਾਲਤ ਵਿੱਚ ਹਨ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ, Arth T V Punjab ਤੋਂ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਬਠਿੰਡਾ ਤੋਂ। ਬਠਿੰਡਾ ਦੇ ਸੌ ਫੁੱਟੀ ਰੋਡ ਤੇ ਹੋਇਆ ਇੱਕ ਭਿਅੰਕਰ ਹਾਦਸਾ। ਫੋਰਚੂਨਰ ਗੱਡੀ ਤੇ ਆਟੋ ਦੀ ਹੋਈ ਆਪਸ ਵਿੱਚ ਟੱਕਰ। ਆਟੋ ਵਿੱਚ ਬਾਰਾਂ ਸਕੂਲੀ ਬੱਚੇ ਮੌਜੂਦ ਸਨ, ਜਿਹੜੇ ਕਿ ਇਸ ਵੇਲੇ ਬਹੁਤ ਜ਼ਿਆਦਾ ਜ਼ਖਮੀ ਨੇ। ਜ਼ਖਮੀ ਬੱਚਿਆਂ ਨੂੰ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ, ਜਿਨ੍ਹਾਂ ਵਿੱਚ ਦੋ ਤਿੰਨ ਬੱਚੇ ਬਹੁਤ ਹੀ ਗੰਭੀਰ ਹਾਲਤ ਵਿੱਚ ਹਨ। ਜ਼ਖਮੀ ਬੱਚਿਆਂ ਦੇ ਮਾਪਿਓ ਦੀ ਰੋ ਰੋ ਕੇ ਹੋਈ ਬੁਰੀ ਹਾਲਤ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਵੇਖਦੇ ਹਾਂ ਹਾਦਸੇ ਦੀਆਂ ਕੁਝ ਤਸਵੀਰਾਂ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਦਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਅ, ਭੱਗ ਰੋਡ ਅ, ਕੋਲੇ ਕਿ ਇੱਕ ਆਟੋ ਪਲਟ ਗਿਆ ਜੀ ਤੇ ਕਾਰ ਤੇ ਆਟੋ ਦੀ ਟੱਕਰ ਹੋਈ ਹੈ, ਜਿੱਥੇ ਕਿ ਬਾਰਾਂ ਬੱਚੇ ਅ, ਸਹਾਰੇ ਟੀਮ ਸਿਵਲ ਹਸਪੀਟਲ ਲੈ ਕੇ ਆਈ ਹੈ।
ਅੱਛਾ, ਕਿਸ ਕਿਸ ਚੀਜ਼ ਦੀ ਟੱਕਰ ਹੋਈ ਹੈ?
ਇਹ ਜੀ ਕਾਰ ਤੇ ਅ, ਆਟੋ ਦੀ ਟੱਕਰ ਹੋਈ ਹੈ। ਇਹ ਕਹਿੰਦੇ ਵੀ ਆਟੋ ਨਿਕਲ ਰਿਹਾ ਸੀ ਮੋੜ ਤੋਂ ਤੇ ਕਾਰ ਤੇਜ਼ ਸੀ, ਵਿੱਚ ਆ ਕੇ ਵੱਜੀ।
ਅੱਛਾ, ਹਾਲਾਤ ਕੀ ਨੇ?
ਹਾਲਾਤ ਜੀ ਊਂ ਠੀਕ ਆ, ਬਾਕੀ ਥੋੜੀ ਮੋਟੀਆਂ ਸੱਟਾਂ ਤੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੰਨੇ ਬੱਚੇ ਜ਼ਖਮੀ ਕਿੰਨੇ?
ਇਹ ਜੀ ਟੋਟਲ ਬਾਰਾਂ ਲਿਆਂਦੇ ਆ ਜੀ, ਅ, ਬਾਕੀ ਇੱਕ ਦੋ ਕਹਿੰਦੇ ਹੋਰ ਆ, ਅਜੇ ਉਹ ਆ ਰਹੇ।